ਹਾਂਜੀ ਹਾਂਜੀ।
ਮੈਂ ਸਰ ਜਿੱਦਣ ਇੱਟਾਂ ਸਟਾਈਆਂ ਸੀ, ਮੇਰੇ ਗਾਲੇ ਚਾਰੇ ਪਿਓ ਪੁੱਤ ਪੈ ਗਏ ਹਨ ਇੱਥੇ।
ਹਾਂਜੀ।
ਇੱਥੇ ਬਾਜ਼ਾਰ ਨੇ ਸਾਰਿਆਂ ਨੇ ਸੁਣਿਆ ਵਾ। ਆਂਦੇ ਤੂੰ ਇਹ ਕੀ ਲੱਗਾ ਕਰਨ? ਮੈਂ ਕਿਹਾ ਜੀ ਮੈਂ ਆਪਣੇ ਸ਼ਟਰ ਜਿਹੜੇ ਨੇ ਅੱਗੇ ਲੱਗਾ ਕਰਨ। ਆਂਦਾ ਤੇਰੇ 'ਚ ਹਿੰਮਤ ਆ ਤੇ ਸ਼ਟਰ ਕਰਕੇ ਵਿਖਾਈ ਅੱਗੇ। ਵਾਕਈ ਇਹਨਾਂ ਨੂੰ ਉਹ ਕਰਕੇ ਵਿਖਾਤੀ। ਡੇਢ ਮਹੀਨੇ ਤੋਂ ਮੇਰਾ ਕੰਮ ਇਹਨਾਂ ਨੇ ਬੰਦ ਕੀਤਾ ਵਾ। ਮੈਂ ਚਾਰ ਵਾਰੀ ਦੋ ਦੋ ਮਿਸਤਰੀ ਲਾ ਕੇ, ਦੋ ਦੋ ਮਜ਼ਦੂਰ ਲਾ ਕੇ ਕੰਮ ਕਰਦਾ। ਇਹ ਵਿੱਚ ਕੋਈ ਨਾ ਕੋਈ ਆ ਕੇ ਅੜਚਨ ਪਾ ਦਿੰਦੇ, ਕਦੀ ਕਾਰਪੋਰੇਸ਼ਨ ਨੂੰ ਘਲਾ ਦਿੰਦੇ ਨੇ, ਕਦੀ ਪੁਲਿਸ ਵਾਲਿਆਂ ਨੂੰ ਘਲਾ ਦਿੰਦੇ ਨੇ। ਮੇਰਾ ਇਹਨਾਂ ਨੇ ਚਾਰ ਵਾਰੀ ਕੰਮ ਰੋਕਿਆ ਵਾ, ਡੇਢ ਮਹੀਨੇ ਤੋਂ ਮੇਰਾ ਕੰਮ ਰੋਕਿਆ ਵਾ। ਮੇਰੀ 4 3 3 ਤਰੀਕ ਦੀ ਜਿਹੜੀ ਆ ਮੈਂ ਦਰਖਾਸਤ ਦਿੱਤੀ ਆ ਕਮਿਸ਼ਨਰ ਸਾਹਿਬ ਦੇ, ਉਹ ਮੇਰੀ 4 ਤਰੀਕ ਨੂੰ ਥਾਣੇ ਆ ਗਈ ਆ। 7 ਤਰੀਕ ਨੂੰ ਅਸੀਂ ਪਤਾ ਕੀਤਾ, ਇਹਨੇ ਉੱਥੇ ਗੋਲਮੋਲ ਕਰਤੀ ਆ। ਸਾਡੇ ਤੱਕ ਕਿਸੇ ਨੇ ਇਨਕੁਆਇਰੀ ਨਹੀਂ ਕੀਤੀ, ਸਾਡੇ ਨਾਲ ਕਿਸੇ ਨੇ ਕੁਝ ਨਹੀਂ ਕੀਤਾ।
ਨੋਟਿਸ ਨਹੀਂ ਲਾ ਦੋ ਭੇਜਿਆ ਕੋਈ ਕਰ।
ਨਾ ਕੋਈ ਕਾਰਪੋਰੇਸ਼ਨ ਨੇ ਸਾਨੂੰ ਨੋਟਿਸ ਭੇਜਿਆ। ਕੱਲ ਅਸੀਂ ਕੰਧ ਕਰਕੇ ਹਟੇ ਆ ਤੇ ਅੱਜ ਇਹਨਾਂ ਨੇ ਢਵਾਤੀ ਆ। ਕੱਲ ਅਸੀਂ 5 ਵਜੇ ਤੱਕ।
ਕੀ ਵਜ੍ਹਾ ਪਾਪਾ ਜੀ, ਕਿਉਂ ਤੁਹਾਨੂੰ ਜਿਹੜਾ ਇਹ ਤੰਗ ਪਰੇਸ਼ਾਨ ਕੀਤਾ ਜਾਂ ਕੀ ਕਾਰਨ ਹੈ ਜੀ?
ਸਰ, ਸਾਨੂੰ ਇਹ ਨਹੀਂ ਪਤਾ ਕੋਈ ਕੀ ਗੱਲ ਆ, ਪਰ ਇਹ ਜਿਹੜਾ ਰੋਡਵੇਜ ਦੇ ਵਿੱਚ ਡਰਾਈਵਰ ਆ ਨਾ, ਇਹ ਆਂਦਾ ਤੂੰ ਕਰਕੇ ਵਿਖਾਈ, ਆਂਦਾ ਮੇਰੀ ਵੀ ਇਹ ਜਿੱਦ ਆ ਤੇ ਆਂਦਾ ਤੂੰ ਕਰਕੇ ਵਿਖਾਈ।
ਤੇ ਮੈਂ ਕਿਹਾ ਭਾਈ ਫੌਜੀ ਆ।
ਹਾਂ, ਤੇ ਇਹ ਸਰ ਇਹਨੇ ਸਾਨੂੰ ਚਾਰ ਵਾਰੀ ਧੱਕਾ ਹੋ ਰਿਹਾ ਲਾਇਆ ਤੇ ਮੈਂ ਸਾਬਕਾ ਫੌਜੀ ਹਾਂ, ਸਾਡੇ ਨਾਲ ਧੱਕਾ ਕਰ ਰਹੇ ਨੇ। ਇਹ ਚਾਰੇ ਪਿਓ ਪੁੱਤ ਜਿਹੜੇ ਨੇ ਇੱਥੇ ਆਪਣੀ ਵੱਲੋਂ ਬੜੇ ਬੌਸ ਬਣੇ ਨੇ ਵੀ ਅਸੀਂ ਇਲਾਕੇ ਦੇ ਗਏ ਗਏ ਆ।
ਕਿੰਨਾ ਨੁਕਸਾਨ ਹੋਇਆ ਤੁਹਾਡਾ? ਕਿੰਨਾ ਨੁਕਸਾਨ ਹੋਇਆ ਜੀ?
ਸਾਡਾ ਨੁਕਸਾਨ ਜੀ ਵੇਖੋ ਆ, ਤੁਸੀਂ ਹਿਸਾਬ ਲਾ ਲਓ, ਘੱਟ ਤੋਂ ਘੱਟ ਨਹੀਂ ਚਾਰ ਚਾਰ ਵਾਰੀ ਮਿਸਤਰੀ ਲਾਏ, ਦੋ ਦੋ ਤੇ ਦੋ ਦੋ ਬੰਦੇ ਲਾਏ ਆ, 3-3 ਹਜ਼ਾਰ ਜਿਹੜੇ ਚਾਰ ਚਾਰ ਅੱਜ ਤਕਰੀਬਨ ਸਾਡਾ ਲਾ ਕੇ ਤੇ ਘੱਟ ਤੋਂ ਘੱਟ ਨਹੀਂ ਤੇ 50,000 ਰੁਪਈਏ ਦਾ ਨੁਕਸਾਨ
ਨੁਕਸਾਨ ਕਿੰਨਾ?
ਤੁਹਾਡੀ ਦੁਕਾਨ ਅੱਗੇ ਕਿ ਹੋਰ ਵੀ ਦੁਕਾਨਾਂ ਹੈਗੀਆਂ ਲਾਗੇ?
ਹੋਰ ਵੀ ਹੈਗੀਆਂ ਵੀਰ ਜੀ, ਵੇਖੋ।
ਹੋਰ ਵੀ
ਹੁਣ ਕੀ ਮੰਗ ਕਰਦੇ ਪਾਪਾ ਜੀ, ਕੀ ਮੰਗ ਕਰਦੇ?
ਅਸੀਂ ਤੇ ਇਹ ਮੰਗ ਕਰਦੇ ਹਾਂ ਸਾਡੀ ਜਿਹੜੀ ਭਰਵਾਈ ਕੀਤੀ ਜਾਵੇ ਤੇ ਸਾਡੇ ਨਾਲ
ਹੋਰ
ਇਹਨਾਂ ਖਿਲਾਫ਼ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਹੜਾ ਰੋਡਵੇਜ ਦਾ ਡਰਾਈਵਰ ਆ ਉਹਨੂੰ ਸਸਪੈਂਡ ਕੀਤਾ ਜਾਵੇ, ਕਿਉਂਕਿ ਇਹ ਕਾਹਤੋਂ ਡੱਕਦਾ ਆ? ਸਾਡੇ ਤੇ ਸਿਆਸੀ ਦਬਾਅ ਆ। ਇਹਦਾ ਮਤਲਬ ਹੈ ਸਿਆਸੀ ਦਬਾਅ ਤੇ ਇਹਦੇ ਤੇ ਦਬਾਅ ਹੋਣਾ ਚਾਹੀਦਾ। ਇਹ ਵੀ ਪੰਜਾਬ ਰੋਡਵੇਜ ਤੇ ਡਰਾਈਵਰ ਆ, ਇਹਨੂੰ ਸਸਪੈਂਡ ਕੀਤਾ ਜਾਵੇ।
ਨਾਲੇ ਨਿੱਜੀ ਪ੍ਰਾਪਰਟੀ।
ਨਿੱਜੀ ਪ੍ਰਾਪਰਟੀ ਸਾਡੀ, ਇਹਦੇ ਵਿੱਚ ਕੋਈ ਮਤਲਬ ਹੀ ਨਹੀਂ ਇਹਦਾ। ਇਹਦੀ ਸਾਈਡ ਦੂਸਰੀ, ਸਾਡੀ ਦੂਰ ਸਾਈਡ ਦੂਸਰੀ ਆ। ਇਹ ਕਿਸ ਤਰ੍ਹਾਂ ਵਿੱਚ ਇੱਧਰ ਇੰਟਰਫੇਅਰ ਕਰ ਸਕਦਾ ਵਾ?
ਡਾਕੂਮੈਂਟ ਦਿਖਾਏ ਤੁਸੀਂ ਕਾਰਪੋਰੇਸ਼ਨ ਵਾਲੋਂ ਆਪਣੇ ਸਾਰੇ?
ਹਾਂਜੀ, ਵੇਖੇ ਭਾਜੀ, ਸਾਰਿਆਂ ਨੇ ਵੇਖਿਆ ਜੀ।
ਵੇਖਣ ਦੇ ਬਾਵਜੂਦ ਵੀ ਢਾਹ ਗਏ ਆ?
ਹਾਂਜੀ, ਕਰਨ ਦੇ ਬਾਵਜੂਦ ਆ ਗਿਆ। ਕੱਲ ਅਸੀਂ 4 ਵਜੇ ਸਰ 5 ਵਜੇ ਕਰਕੇ ਗਏ ਆ ਤੇ ਅੱਜ ਇਹਨਾਂ ਢਵਾਤੀ। ਕੱਲ ਆਖਣ ਡਏ ਕਰੋ ਤੁਸੀਂ, ਕੋਈ ਗੱਲ ਨਹੀਂ ਆ।
ਕਾਰਪੋਰੇਸ਼ਨ ਸਿਆਸੀ ਦਬਾਅ ਆ, ਕਾਰਪੋਰੇਸ਼ਨ ਦੇ ਸਿਆਸੀ ਦਬਾਅ।
ਕਾਰਪੋਰੇਸ਼ਨ ਦਾ ਸਿਆਸੀ ਦਬਾਅ ਹੈ ਇਹਨਾਂ ਦਾ। ਇਹ ਪੂਰਾ ਸਾਡੇ ਤੇ ਤਕਰੀਬਨ ਡੇਢ ਮਹੀਨੇ ਤੋਂ ਸਾਡੇ ਨਾਲ ਇਸ ਤਰ੍ਹਾਂ ਕਰਦਾ ਨੇ। ਇੱਥੇ ਸਾਰੇ ਇਲਾਕੇ ਨੂੰ ਪਤਾ, ਕੱਲੇ ਕੱਲੇ ਦੁਕਾਨ ਵਾਲੇ ਨੂੰ ਪਤਾ ਵਾ ਵੀ ਇਹਨਾਂ ਨੂੰ ਕਰਨ ਨਹੀਂ ਦੇਣ ਡਏ ਤੇ ਕਿਸੇ ਕੋ ਭਾਵੇਂ ਇਨਕੁਆਇਰੀ ਕੀਤੀ ਜਾਵੇ ਤੇ ਸਾਡੀ ਜਿਹੜੀ ਭਰਵਾਈ ਕੀਤੀ ਜਾਵੇ।
ਠੀਕ ਹੈ ਜੀ।
ਤੱਕ ਅਸੀਂ ਸਮਾਨ ਨੂੰ ਹੱਥ ਨਹੀਂ ਲਾਉਣਾ, ਨਾ ਅਸੀਂ ਚੁੱਕਾਂਗੇ ਇੱਥੋਂ ਜੇ ਕਾਨੂੰਨੀ ਕਾਰਵਾਈ ਨਹੀਂ ਬਣਦੀ।
ਇਹਨਾਂ ਹੁਣ ਉੱਪਰ ਕਾਲੇ ਆਪਣੀਆਂ ਦੁਕਾਨਾਂ ਜੀ।
ਰਿਕਾਰਡਿੰਗ
ਅਸੀਂ ਭਾਜੀ 3 ਤਰੀਕ ਨੂੰ ਪੁਲਿਸ ਕਮਿਸ਼ਨਰ ਸਾਹਿਬ ਦੀ ਦਰਖਾਸਤ ਦੇ ਕੇ ਆਏ ਆ। 3 ਤਰੀਕ ਨੂੰ ਸਾਡੀ ਦਰਖਾਸਤ ਮਾਰਕ ਹੋ ਕੇ ਸਾਡੇ ਐਸਐਚਓ ਥਾਣੇ ਸਾਹਿਬ, ਐਸਓ ਸਾਹਿਬ ਚਲ ਗਈ ਥਾਣੇ ਜੀ। ਉੱਥੋਂ ਸੰਦੀਪ ਕੌਂਸਲਰ ਨੇ ਫੋਨ ਕਰਤਾ ਐਸਓ ਸਾਹਿਬ ਨੂੰ ਵੀ ਇਹ ਮੇਰੇ ਹੱਕ 'ਚ ਰਹਿਣ ਦਿਓ, ਤੁਸੀਂ ਤਾਂ ਕੁਛ ਨਾ ਕਰਿਓ ਇਹਨਾਂ ਦਾ, ਕਿਉਂਕਿ ਮੈਂ ਮੌਕੇ ਦਾ ਕਾਉਂਸਲਰ ਹਾਂ ਤੇ ਮੇਰੀ ਸੁਣੀ ਜਾਂਦੀ ਆ। ਕਿ ਜੇ ਮੰਨ ਲਓ ਵੀ ਇਹ ਕੌਂਸਲਰ ਬਣ ਕੇ ਲੋਕਾਂ ਨਾਲ ਧੱਕਾ ਕਰੂਗਾ? ਸਾਡੀ ਵੇਖੋ ਜੀ ਰਜਿਸਟਰੀ ਵਾਲੀ ਜਗ੍ਹਾ ਵਾ ਸਾਡੀ, ਕੋਈ ਅਸੀਂ ਵੱਧ ਨਹੀਂ ਕਰਨੇ, ਕੁਛ ਨਹੀਂ ਕਰਨੇ, ਸਾਡੀ ਰਜਿਸਟਰੀ ਵਾਲੀ ਜਗ੍ਹਾ, ਸਾਡੇ ਨਾਲ ਧੱਕਾ ਕਰਨ ਦੇ ਆ।
ਫਿਰ ਇਹ ਇਹਨਾਂ ਦੇ ਵੀ ਸਾਡੀ ਕਾਰਪੋਰੇਸ਼ਨ ਸਾਡੀ ਇੰਨੀ ਚੱਲਦੀ ਹੈ, ਗਲਤ ਕੰਮ ਵੀ ਕੋਸ਼ਿਸ਼ ਕਰਾ ਸਕਦੇ ਆ। ਤੇ ਸਾਡੇ ਅੱਜ ਸਾਨੂੰ ਸਾਬਤ ਹੋ ਗਿਆ, ਕੋਈ ਗਲਤ ਕੰਮ ਇਹਨਾਂ ਕਰਾ ਲਿਆ ਵੇ। ਤੇ ਕੌਂਸਲ ਤੇ ਸਾਰਾ ਸਾਂਝਾ ਦਾ ਵਾ, ਉਹਦਾ ਫਰਜ਼ ਬਣਦਾ ਵੀ ਕੰਮ ਆਪਾਂ ਸਹੀ ਕਰਾਈਏ। ਆਪਾਂ ਗਾਂਹ ਵੀ ਵੋਟਾਂ ਲੈਣੀਆਂ, ਇਹ ਜੇ ਆਪਾਂ ਹੁਣ ਕੰਮ ਗਲਤ ਕਰ ਲਵੇ, ਗਾਂਹ ਥੋੜ੍ਹੀ ਆਪਾਂ ਕੌਂਸਲ ਬਣ ਸਕਦੇ ਫਿਰ ਇੱਦਾਂ। ਇਸ ਕਰਕੇ ਆਪਾਂ ਹੱਕ ਸੱਚ ਦੀ ਗੱਲ ਕਰੀਏ ਜੀ।
ਮਹੱਲੇ ਚੋਂ ਕਿੰਨਾ ਵੱਲੋਂ ਕੰਪਲੇਂਟ ਗਈ ਹੈ?
ਮਹੱਲੇ ਚੋਂ ਜੀ,
ਮਹੱਲੇ ਚੋਂ ਪ੍ਰਗਟ ਸਿੰਘ
ਪ੍ਰਗਟ ਸਿੰਘ ਦਰਖਾਸਤ ਦੇ ਕੇ ਆਇਆ ਸੀ। ਅੰਗਰੇਜ਼ ਸਿੰਘ ਕੌਂਸਲ ਦੇ ਘਰ ਜਾ ਕੇ ਕਹਿੰਦਾ ਜੀ ਮੈਂ ਨਹੀਂ ਦਰਖਾਸਤ ਦਿੱਤੀ, ਮੇਰੇ ਭਰਾ ਨੇ ਦਿੱਤੀ ਦਰਖਾਸਤ। ਵੇਖੋ ਜੀ, ਮੁੱਕਰ ਗਿਆ, ਕਹਿੰਦਾ ਮੈਂ ਨਹੀਂ ਦਰਖਾਸਤ ਦਿੱਤੀ, ਮੇਰੇ ਭਰਾ ਨੇ ਦਿੱਤੀ ਆ। ਤੇ ਜਾਂ ਤੇ ਫਿਰ ਤੂੰ ਨਾਲ ਨਾ ਤੁਰ, ਤੇ ਹੁਣ ਤੂੰ ਮੁੱਕਰੀ ਜਾਂਦਾ ਮੈਂ ਨਹੀਂ ਦਰਖਾਸਤ ਦਿੱਤੀ ਆ। ਫਿਰ ਜਿਹੜੇ ਬੰਦੇ ਨਾਲ ਇਹਨਾਂ ਨੇ ਸਾਈਨ ਕਰਾਏ ਆ, ਉਹ ਬੰਦਿਆਂ ਨੇ 35 ਦੇ ਸਾਈਨ ਕਰਾ ਲਏ, ਚਾਰ ਬੰਦੇ ਮਗਰ ਆਏ, ਤਰਲੇ ਮਾਰ ਮਾਰ ਕੇ ਯਾਰ ਸਾਡੇ ਨਾਲ ਤੁਰੋ, ਸਾਡੀ ਰਹਿ ਰੱਖੋ। ਫਿਰ ਕੌਂਸਲਰ ਦੇ ਘਰ ਵੀ ਖੁਦ ਨੇ ਕਿਹਾ ਵੀ ਸਾਡੀ ਯਾਰ ਰਹਿ ਰੱਖ ਲੈ, ਅਸੀਂ ਤੇਰੇ ਨਾਲ ਤੁਰੇ ਆ, ਸਾਡੀ ਇਹ ਰਹਿ ਰੱਖ ਲਾ। ਉਹ ਆਂਦਾ ਯਾਰ ਇੱਕ ਵਾਰੀ ਲਾ ਲੈਣ ਦੋ ਜਗ੍ਹਾ ਵਾ। ਉਹ ਫਿਰ ਮਜਬੂਰੀ ਦਾ ਮਾਰਾ ਆਂਦਾ ਹੁਣ ਤੁਸੀਂ ਮੈਨੂੰ ਜਿਤਾਇਆ, ਤੁਹਾਡੇ ਨਾਲ ਮੈਨੂੰ ਪੱਖ ਪੂਰਨਾ ਹੀ ਪੈਣਾ ਥੋੜਾ ਬਹੁਤਾ। ਇਹ ਬੰਦਿਆਂ ਨੇ ਵੇਖੋ ਆਪ ਅੱਜ ਤੋਂ 20 ਸਾਲ ਪਹਿਲਾਂ 2.5 ਮਰਲੇ ਫਸਲਾਂ ਦੀ ਜਗ੍ਹਾ ਵਲੀ ਆ, ਇਹ ਸਾਰਿਆਂ ਨੂੰ ਪਤਾ ਵਾ, ਇਹ ਸਾਰੇ ਵੀਰਾਂ ਨੂੰ ਪਤਾ। ਚਲੋ ਤੁਹਾਨੂੰ ਵੀ ਕਿਸੇ ਨਾ ਕਿਸੇ ਰਾਹੀਂ ਇਹ ਪ੍ਰੈਸ ਰਿਪੋਰਟ ਤੱਕ ਖਬਰ ਪਹੁੰਚ ਜਾਂਦੀ ਆ, ਪਰ ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਇਹ ਤੁਹਾਡੀ ਦੁਕਾਨ ਪਹਿਲੇ ਅੱਗੇ ਕਿ ਜਾਂ ਹੋਰ ਵੀ ਕੋਈ ਦੁਕਾਨਾਂ ਹੈਗੀਆਂ ਨੇ?
ਯਾ ਕੋ ਆ ਵੀ ਦੁਕਾਨਾਂ ਪਈ 2 ਸਾਲ ਪਹਿਲਾਂ ਹੀ ਆ, ਉਹਦੇ ਸ਼ਟਰ ਇਹਨੇ ਜਿਹੜਾ ਪ੍ਰਗਟ ਸਿੰਘ ਸ਼ਿਕਾਇਤ ਕੀਤੀ ਨਾ, ਇਹਦੇ ਭਰਾ ਨੇ ਖੁਦ ਲਵਾਏ ਸ਼ਟਰ ਉਹਨਾਂ ਦੇ ਅੰਦਰ ਜੀ, ਉਹਦੀ ਮਰਗ ਹੋ ਗਈ ਆ।
ਪਰ ਤੁਹਾਡੇ ਨਾਲ ਕੋਈ ਧੱਕਾ ਕਿਉਂ ਕੀਤਾ ਗਿਆ ਇਹ?
ਇਹ ਤਾਂ ਭਾਜੀ ਮੇਰੇ ਖਿਆਲ ਨਾਲ ਕੋਈ ਚਾਹ ਪਾਣੀ ਦਾ ਕੋਈ ਸਿਸਟਮ ਮੇਰਾ ਚੱਲਦਾ ਹੋਊ ਕਿਤੇ ਮੇਰਾ ਕਾਰਪੋਰੇਸ਼ਨ ਨਾਲ ਕਿਸੇ ਨਾਲ, ਜੇ ਇਹ ਤਾਂ ਕੰਮ ਰੋਕਦੇ ਲੋਕਾਂ।
ਕੋਈ ਨਿੱਜੀ ਦੁਸ਼ਮਣੀ ਤੁਹਾਡੇ ਨਾਲ?
ਨਹੀਂ, ਸਾਡੇ ਨਾਲ ਕੋਈ
ਕੋਈ ਨਹੀਂ ਵੀਰ ਜੀ।
ਪਰ ਗੱਲ ਕਰੀਏ ਜਿਹੜੇ ਕੌਂਸਲ ਸਾਂਝੇ ਹੁੰਦੇ ਨੇ, ਵੋਟਾਂ ਤੁਸੀਂ ਪਾਈਆਂ ਉਹਨਾਂ ਨੂੰ, ਤੁਹਾਡੇ ਨਾਲ ਕਿਉਂ ਕੀਤਾ ਗਿਆ?
ਸਾਡੇ ਕੌਂਸਲ ਇਹ ਗੱਲ ਹੈ, ਇਹ ਕੌਂਸਲ ਦੇ ਨਾਲ ਤੁਰੇ ਅਸੀਂ, ਕਹਿੰਦੇ ਵੀ ਸਾਡੀ ਇੱਜ਼ਤ ਰੱਖੀ ਤੇਰੇ ਨਾਲ ਹੀ, ਹਰ ਟਾਈਮ ਤੇਰੇ ਨਾਲ ਰਹੇ। ਅਸੀਂ ਕੰਮ ਕਰਨ ਵਾਲੇ ਬੰਦੇ ਆ, ਇਹ ਵਿਹਲੇ ਆ, ਵਿਹਲੇ ਦਾ ਕੰਮ ਹੁੰਦਾ ਪੈਸੇ ਖਾਣੇ ਜੀ। ਉਹਨਾਂ ਕੰਮ ਰੋਕ ਲਿਆ ਜੀ, ਕਾਰਪੋਰੇਸ਼ਨ ਸ਼ਿਕਾਇਤ ਕਰ ਦੋ, ਉਹ ਤੋਂ ਆ ਜਾਓ ਸਾਹਿਬ ਜੀ, ਉਹ ਲੈ ਜਾਓ ਪੈਸੇ ਚਾਰ, ਕਿਉਂਕਿ ਇੱਥੋਂ ਪਤਾ ਲੱਗਦਾ ਵਾ ਕਾਰਪੋਰੇਸ਼ਨ ਨੂੰ ਫੋਨ ਇਹ ਖੁਦ ਅੰਗਰੇਜ਼ ਸਿੰਘ ਕਰਦਾ ਵਾ, ਅੰਗਰੇਜ਼ ਸਿੰਘ ਕਰਦਾ। ਜੇ ਪੁਲਿਸ ਨੂੰ ਇੱਥੇ ਸਾਹਿਬ ਜੀ ਫਿਰ ਦੋ ਵਾਰੀ ਪੁਲਿਸ ਵਾਲੇ ਰੋਕ ਕੇ ਗਏ ਕੰਮ, ਉਹ ਡੈਡੀ ਉਹਨਾਂ ਨੂੰ ਪਤਾ ਨਹੀਂ ਸੀ, ਉਹ ਪੁਲਿਸ ਵਾਲੇ ਨੇ ਨੰਬਰ ਆਪਣੇ ਨਾਮ ਪਲੇਟ ਤੋਂ ਬਿਨਾਂ ਹੀ ਆ ਗਿਆ ਇੱਥੇ। ਦੇਖੋ ਕਿੱਡਾ ਸ਼ੈਤਾਨੀ ਕਰਦੇ ਬੰਦੇ ਵੀ ਨਾਮ ਪਲੇਟ ਲਾ ਕੇ ਜਾ ਕੇ ਰੋਕ ਰਹੇ
ਪੁਲਿਸ ਵਾਲਾ, ਨਾਲੇ ਟ੍ਰੈਫਿਕ ਪੁਲਿਸ ਵਾਲਾ।
ਤੇ ਤੁਸੀਂ ਪੁੱਛਿਆ ਨਹੀਂ ਭਾਈ ਟ੍ਰੈਫਿਕ ਦੇ ਇੱਥੇ ਕੰਮ ਕੀ ਹੈ?
ਇਹ ਹੁਣ ਡੈਡੀ ਨੂੰ ਪਤਾ ਨਹੀਂ, ਪਰ ਉਧਰੋਂ ਕੌਂਸਲ ਕਰ ਦਿੰਦਾ ਫੋਨ ਵੀ ਫਲਾਣਾ ਤੂੰ ਚੱਲ ਜਾ, ਰੋਕ ਗਿਆ ਫਲਾਣਾ।
ਪੁੱਛਿਆ, ਇਹ ਮੁੜ ਕੇ 10 ਮਿੰਟੋ ਮਿੰਟ ਹੀ ਚਲੇ ਗਿਆ।
ਸਾਨੂੰ
ਹੁਣ ਤੁਹਾਡੀ ਕੀ ਮੰਗ ਹੈ ਜੀ?
ਹੁਣ ਕੀ ਮੰਗ ਕਰਦੇ?
ਸਾਡੀ ਮੰਗ ਆ, ਸਾਡਾ ਕੰਮ ਸ਼ੁਰੂ, ਸਾਡਾ ਇਹ ਜੋ ਸਾਡਾ ਹੋਇਆ ਨਾ, ਇਹ ਹਰਜਾਨਾ ਭਰਿਆ ਜਾਵੇ, ਇਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਅੱਜ ਤੋਂ 20 ਸਾਲ ਵੇਖੋ, 20 ਸਾਲ ਪਹਿਲਾਂ ਵੀਰ ਜੀ, 20 ਸਾਲ ਇਹ ਕੋਈ ਮਿਲ ਕੇ ਮਾੜੀ ਮੋਟੀ ਗੱਲ ਨਹੀਂ ਆ। ਅੱਜ ਨੂੰ ਮੰਨ ਲਓ ਢਾਈ ਫਲੱਸ਼ਾਂ ਦੀ ਜਗ੍ਹਾ ਵਲੀ, ਕੱਲ ਨੂੰ ਕਿਸੇ ਗਰੀਬ ਦੀ ਬਲ ਸਕਦਾ ਵਾ, ਇਹਦੇ ਪਰ ਧੱਕਾ ਕਰਨ ਤੁਰ ਰਿਹਾ ਸਾਡੇ ਨਾਲ ਵੀ।
ਇਹ ਰਜਿਸਟਰੀ ਹੈਗੀ ਦੁਕਾਨਾਂ ਦੀ?
ਰਜਿਸਟਰੀ ਵੀਰ ਜੀ ਆਕੋ ਪੂਰੀ ਪੂਰੀ ਜਗ੍ਹਾ ਰਜਿਸਟਰੀ ਚ। ਜਿਸ ਦਿਨ ਪਹਿਲੇ ਦਿਨ ਇੰਸਪੈਕਟਰ ਸਾਹਿਬ ਆਏ ਨਾ, ਬਿਲਡਿੰਗ ਇੰਸਪੈਕਟਰ, ਕਹਿੰਦੇ ਯਾਰ ਤੁਹਾਡੀ ਜਗ੍ਹਾ ਬਿਲਕੁਲ ਸਹੀ ਆ, ਪਰ ਸਾਨੂੰ ਪਿੱਛੋਂ ਆਰਡਰ ਆਇਆ। ਆਰਡਰ ਕਿਹਦਾ ਆਇਆ? ਆਂਦੇ ਜੀ ਸੰਦੀਪ ਨੇ ਸਾਈਨ ਕੀਤੇ ਆ ਜੀ, ਸੰਦੀਪ ਨੇ ਮੋਹਰੇ। ਸੰਦੀਪ ਤੂੰ ਕਹ ਵੀਰ ਜੀ ਕੋਈ ਹੱਕ ਵਾਲਾ ਕੰਮ ਕਰੋ। ਕੌਂਸਲਰ ਤੁਸੀਂ ਗਾਂਹ ਵੀ ਬੰਨਾ, ਮੇਰੇ ਖਿਆਲ ਗਾਂਹ ਨਹੀਂ ਬੰਨਾ ਫਿਰ ਜੇ ਹਿਸਾਬ ਨਾਲ ਤੁਸੀਂ ਲੋਕਾਂ ਨਾਲ ਧੱਕਾ ਕਰੋਗੇ।
ਸਿਆਸੀ ਦਬਾਅ ਹੈ ਜੀ ਪੂਰਾ ਜੀ?
ਹਾਂਜੀ, ਸਿਆਸੀ ਦਬਾਅ ਜੀ ਪੂਰਾ।
ਠੀਕ ਹੈ।
ਹਾਂਜੀ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਪ੍ਰਗਟ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਦੇ ਕਾਲੇ ਚੌਂਕ ਤੋਂ।
ਤੇ ਕੀ ਮਸਲਾ ਜਿਹੜਾ ਨਾਂ ਲਾ ਰਹੇ ਜੀ ਇਹਨਾਂ ਨੇ, ਕਹਿੰਦੇ ਕੰਧਾਂ?
ਜੇ ਆਪਾਂ ਕਹੀਏ ਵੀ ਰਜਿਸਟਰੀ ਵਾਲੀ ਜਗ੍ਹਾ ਹੀ ਆ ਤੇ ਰਜਿਸਟਰੀ ਤੱਕ ਹੀ ਵਲਣੀ, ਤੇ ਆਪਾਂ ਨੂੰ ਵੀ ਪਤਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ 3 ਫੁੱਟ ਆਪਾਂ ਨੂੰ ਛਾਂ ਵਲਣਾ ਪੈਂਦਾ, ਕਿਉਂਕਿ ਆਪਣਾ ਜਿਹੜਾ ਵਹੀਕਲ ਆ ਆਪਾਂ ਆਪਣੇ।
ਗਾੜੀ ਖਿਲਾਰਨਾ ਹੁੰਦਾ। ਜੇ ਕਿਰਾਏ ਤੇ ਦੁਕਾਨ ਦੇਵਾਂਗੇ, ਉਹਨੇ ਵੀ ਆਣ ਕੇ ਆਪਣੇ ਵਹੀਕਲ ਖਿਲਾਰਨਾ ਹੀ ਆ। ਤੇ ਜੇ ਆਪਾਂ ਰਜਿਸਟਰੀ ਵਾਲੀ ਜਗ੍ਹਾ ਹੀ ਉਹਦੀ ਤੱਕ ਵਲ ਲਾਂਗੇ ਤੇ ਗਾੜੀ ਵਹੀਕਲ ਜਿਹੜਾ ਸੜਕ ਤੇ ਖਲੋਊ, ਸਰਕਾਰੀ ਸੜਕ ਤੇ ਖਲੋਊਗਾ ਨਾ। ਤੇ ਫਿਰ ਜਿਹੜੇ ਲੋਕ ਲੰਘਣ ਵਾਲੇ ਉਹ ਕਿੱਧਰ ਦੀ ਲੰਘਣਗੇ? ਇਹ ਸਾਨੂੰ ਕੱਲਿਆਂ ਨੂੰ ਨਹੀਂ ਆ ਤੇ ਸਾਰੇ ਮਹੱਲੇ ਵਾਲਿਆਂ ਨੇ ਦਰਖਾਸਤ ਦਿੱਤੀ ਆ, ਜੋ ਵੀ ਆ ਕੀਤਾ ਇਹ ਕਾਰਪੋਰੇਸ਼ਨ ਨੂੰ ਪਤਾ, ਉਹਨਾਂ ਨੂੰ ਨਹੀਂ, ਉਹਨਾਂ ਦੇ ਦਾਇਰੇ 'ਚ ਨਹੀਂ, ਉਹਨਾਂ ਢਾਹ ਤਾ। ਇਹਨਾਂ ਨੇ ਕਰ ਲਿਆ, ਉਹਨਾਂ ਨੂੰ ਢਾਹ ਤਾ। ਸਾਡੀ ਕੋਈ ਇਹਨਾਂ ਨਾਲ ਦੁਸ਼ਮਣੀ ਨਹੀਂ, ਨਾ ਕੋਈ ਸਾਡਾ ਲੈਣਾ ਦੇਣਾ ਹੀ ਹੈ।
ਹੋਰ ਵੀ ਦੁਕਾਨਾਂ ਬਾਹਰ ਹੈਗੀਆਂ ਨੇ? ਇਹਨਾਂ ਤੋਂ ਇਲਾਵਾ ਹੋਰ ਵੀ ਦੁਕਾਨਾਂ ਬਾਹਰ ਹੈਗੀਆਂ ਨੇ?
ਹੋਰ ਦੁਕਾਨਾਂ ਇਹ ਆ ਦੋ ਜਾਂ ਤੁਹਾਡੇ ਸਾਹਮਣੇ ਹੀ ਆ ਜਿਹੜੀਆਂ ਬਾਹਰ ਹੋਈਆਂ ਨੇ।
ਕੰਪਲੇਂਟ ਤੁਹਾਡੇ ਵੱਲੋਂ
ਉਹਨਾਂ ਵੀ ਸਾਡਾ ਮਹੱਲੇ ਵੱਲੋਂ ਸਾਰੇ ਵੱਲੋਂ ਗਈ ਆ। ਸਾਂਝੀ ਕੰਪਲੇਂਟ ਸਾਂਝੀ ਗਈ ਆ, ਕਿਉਂਕਿ ਇੱਕ ਨੇ ਵਧਣ ਕਰਕੇ ਤੋੜ ਹੀ ਇਹ ਜਾਮ ਲੱਗਣਾ ਹੀ ਲੱਗਣਾ। ਮੁੜ ਕੇ ਸਾਰਿਆਂ ਨੇ ਇੱਕ ਦੂਜੇ ਵੱਲ ਵੇਖ ਵੇਖ ਕੇ ਗਾਂਹ ਵਧਾਈ ਜਾਣੀਆਂ ਨੇ।
ਤੁਹਾਡਾ ਨਾਮ ਕਿਉਂ ਲਿਆ ਜਾ ਰਿਹਾ? ਮੇਨ ਤੁਹਾਡੇ ਤੇ ਟਾਰਗੇਟ ਕੀਤਾ ਜਾ
ਅਸੀਂ ਮੱਥੇ ਤੇ ਆ ਨਾ, ਸਾਡੇ ਨੂੰ ਨਾਂ ਲੈਣਾ ਵੀ ਮੱਥਾ ਜੀ ਸਾਡਾ ਲੱਗਦਾ। ਮੈਂ ਇਹਨਾਂ ਨੂੰ ਪਿਆਰ ਨਾਲ ਕਿਹਾ ਸੀ, ਮੈਂ ਕਿਹਾ ਭਾਜੀ ਸਾਹਿਬ, ਆਪਾਂ ਦੁਕਾਨਾਂ ਜਿੱਥੇ ਬਣੀਆਂ ਨੇ ਬੜੇ ਚਿਰ ਦੀਆਂ, 30 35 ਸਾਲ ਤੋਂ ਬਣੀਆਂ ਨੇ, ਬਣੀਆਂ ਰਹਿੰਦੀ। ਇੱਧਰੋਂ ਤੁਸੀਂ ਵਧਾਓਗੇ, ਇੱਧਰੋਂ ਅਸੀਂ ਵਧਾਵਾਂਗੇ, ਗਾੜੀ ਉਹ ਫੌਜੀ ਸਾਹਿਬ ਉਹਨੂੰ ਵਧਾ ਦੇਣਗੇ। ਹੁਣ ਉਹ ਨਵੀਆਂ ਦੁਕਾਨਾਂ ਆਪਣੀਆਂ ਨੇ ਆਪਣੇ ਦਾਇਰੇ 'ਚ ਪਾਈਆਂ ਨੇ, ਉਹਨੇ ਸਿੱਖੀ ਕਰਕੇ ਪਾਈਆਂ ਨੇ। ਤੇ ਜੇ ਆਪਾਂ ਇੱਕ ਦੂਜੇ ਵੱਲ ਵੇਖ ਵੇਖ ਕੇ ਵਧਾਈ ਜਾਵਾਂਗੇ, ਇਹ ਸਰਕਾਰ ਜੇ ਛੱਡਾਂਗੇ ਜਗ੍ਹਾ ਤੇ ਆਪਣੀ ਛੱਡਣੀ ਆ। ਕਿਸੇ ਨੇ ਆਪਣੀ ਜਗ੍ਹਾ ਤੇ ਗਾੜੀ ਤੇ ਕੋਈ ਚੀਜ਼ ਖਿਲਾਰਨੀ ਨਹੀਂ, ਠੀਕ ਹੈ, ਜਾਂ ਆਪਣੇ ਗਾੜੀ ਕੋਈ ਰੇਹੜੀ ਲਾ ਲੂਗਾ ਉੱਥੇ। ਜੇ ਮੇਰੀ ਜਗ੍ਹਾ ਤੇ ਗਾੜੀ ਤੇ ਮੈਂ ਹੀ ਵਰਤਣੀ ਆ ਇਹ।
ਨਹੀਂ, ਇਹ ਆਪਾਂ ਬਾਕੀ ਤੇ ਵੀ ਦੁਕਾਨਾਂ ਦੀ ਕੰਪਲੇਂਟ ਦਿੱਤੀ ਹੈ, ਜਿਹੜੇ ਆ ਵਧਾਉਂਦੇ ਆ ਜਾਂ ਉਹ ਆਉਂਦੀਆਂ ਵਾ ਜਾਂ
ਇਹ ਤਾਂ ਥੜੀਆਂ ਵਧਾਈਆਂ, ਕਿਸੇ ਦਾ ਸ਼ਟਰ ਤੇ ਵਧਿਆ ਨਹੀਂ, ਉਹ ਥੜੀਆਂ ਜਿਹੜੀਆਂ ਕਾਰ
ਬਾਕੀਆਂ ਦੀ ਪਿੱਲਰ ਪਾਏ ਨਾ ਉਹਨਾਂ ਨੇ, ਮੱਥੇ ਤੇ ਪਿੱਲਰ ਪਾਏ ਆ ਨਾ, ਉਹ ਬਾਹਰ ਕੀਤੀ ਹੈ।
ਇਹਦੇ ਬਾਰੇ ਵੀ ਕੰਪਲੇਂਟ ਦਿੱਤੀ ਹੋਈ ਹੈ?
ਅਸੀਂ ਨਹੀਂ
ਇਹਦੇ ਬਾਰੇ ਕੰਪਲੇਂਟ ਦਿੱਤੀ ਹੋਈ ਗਈਆਂ ਨੇ ਕਈਆਂ ਨੇ।
ਇਹਨਾਂ ਦੀ ਕਾਰਵਾਈ ਕਿਉਂ ਨਹੀਂ ਹੋਈ?
ਇੱਧਰ ਆ ਜਿਹੜੀ ਨਵੀਆਂ ਲਿਖੀਆਂ ਉਹਨਾਂ ਦੇ ਵੀ ਲਿਖੀ।
ਇਹਦੇ ਹੁਣ ਕਾਰਪੋਰੇਸ਼ਨ
ਕਾਰਪੋਰੇਸ਼ਨ ਕਰੂਗੀ ਜੋ ਕਰੂਗੀ। ਉਹ ਆਏ ਸੀ ਉਦੋਂ ਆਂਦੇ ਵੀ ਅਸੀਂ ਸਾਰੀਆਂ ਥੜੀਆਂ ਢਾਹ ਕੇ ਜਾਣੀਆਂ।
ਉਹ ਕਹਿੰਦੇ ਢਾਹ ਕੇ ਜਾਵਾਂਗੇ ਸਾਰੀਆਂ
ਜਿਹੜੀ ਗਾਂਹ ਵਧੀ ਆ ਉਹ ਢਾਹ।
ਮਾਮਲਾ ਇਹ ਆ ਵੀ 112 ਦੀ ਕੰਪਲੇਨ ਆਈ ਸੀ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਇਹਨਾਂ ਨੇ ਕੰਪਲੇਨ ਕੀਤੀ ਸੀ ਵੀ ਆਪਣੀਆਂ ਕੋਈ ਦੁਕਾਨ ਅਨਨੋਨ ਪਰਸਨ ਕੋਈ ਸਾਡੀਆਂ ਦੁਕਾਨਾਂ ਢਾਹ ਗਿਆ। ਤੇ ਮੌਕੇ ਤੇ ਪਹੁੰਚੇ, ਦੁਕਾਨ ਕੀਤੀ ਹੈ ਤੇ ਹੁਣ ਇਹਦੀ ਜਿਹੜੀ ਆ ਉਹ ਆਪਣਾ ਏਐਸਆਈ ਰਣਜੀਤ ਸਿੰਘ ਆ, ਸਾਡੇ ਡਿਊਟੀ ਅਫਸਰ ਹੈ, ਉਹਨਾਂ ਨਾਲ ਗੱਲ ਹੋ ਗਈ ਹੈ।
ਠੀਕ ਹੈ।
ਹੁਣ ਇਹਨਾਂ ਨੂੰ ਦੱਸਿਆ ਕਿ ਇਹਨਾਂ ਦੀ ਜਿਹੜੀ ਲਿਖਤੀ ਕੰਪਲੇਨ ਆ ਉਹ ਜਾ ਕੇ ਥਾਣੇ ਜਮ੍ਹਾਂ ਕੀਤੀ ਜਾਵੇ।
ਉਹ ਤੋਂ ਮਾਰਕ ਕਰ ਦਿੱਤੀ ਗਈ ਹੈ?
ਹਾਂਜੀ।
ਠੀਕ।